ਜਿਵੇਂ ਕਿ ਸਾਡੇ ਗੁਰੂ ਜੀ ਕੀ ਦੱਸ ਰਹੇ ਸੀ, ਜਦੋਂ ਇਹ ਸ਼ੁਰੂਆਤ ਹੋਈ, ਕਿਸ ਲਈ ਸ਼ੁਰੂਆਤ ਹੋਈ ਤੇ ਕਿਸ ਤਰੀਕੇ ਨਾਲ ਇਹ ਰੱਥ ਆ ਜਿਹੜਾ ਇਹ ਆਪਾਂ ਚਾਵਾਂ ਨਾਲ ਅੱਗੇ ਲੈ ਕੇ ਜਾਂਦੇ ਆ, ਲੋਕਾਂ ਦੇ ਖੁਸ਼ੀ ਦੇ, ਲੋਕੀ ਲੋਕਾਂ ਦੇ ਉਮੰਗਾਂ ਦੇ ਉਹ ਨਾਲ ਦੀ ਨਾਲ ਦਰਵਾਜ਼ੇ ਖੋਲ੍ਹਦੇ ਜਾਂਦੇ। ਜਦੋਂ ਅਸੀਂ ਰੱਥ ਨੂੰ ਲੈ ਕੇ ਜਾਂਦੇ ਆ, ਚਾਹੇ ਅੱਗੇ ਸਫਾਈ ਝਾੜੂ ਨਾਲ ਕਰਦੇ ਆ, ਚਾਹੇ ਆਪਣੇ ਕੱਪੜੇ ਚੁੰਨੀ ਨਾਲ ਕਰਦੇ ਆ, ਚਾਹੇ ਪਾਣੀ ਨਾਲ ਕਰਦੇ ਆ, ਤੇ ਭਗਵਾਨ ਜਗਨਨਾਥ ਜੀ ਉਸੇ ਤਰੀਕੇ ਨਾਲ ਸਾਡੇ ਮਨ ਦੀ ਸਫਾਈ ਵੀ ਹੁੰਦੀ ਆ ਤੇ ਸਾਡੇ ਆਤਮਾ ਦੀ ਸਫਾਈ ਵੀ ਹੁੰਦੀ ਆ ਤੇ ਉਹਦੇ ਨਾਲ ਸਾਡਾ ਪਰਿਵਾਰਾਂ ਦੀਆਂ, ਮੈਂ ਇਹ ਵੀ ਜ਼ਰੂਰ ਕਹੂੰਗਾ, ਨਾਲ ਤਿਜੋਰੀਆਂ ਵੀ ਜ਼ਰੂਰ ਖੁੱਲਦੀਆਂ, ਉਹ ਵੀ ਭਰਨੀਆਂ ਸ਼ੁਰੂ ਹੋ ਜਾਂਦੀਆਂ। ਤੇ ਇੱਕ ਗੱਲ ਸਾਡੇ ਹੁਣੀ ਐਮਪੀ ਅਰੋੜਾ ਸਾਹਿਬ ਇਹ ਗੱਲ ਕਹਿ ਰਹੇ ਸੀ, ਬੰਕਾ ਜੀ, ਸਾਡੇ ਅੰਕਿਤ ਹੋਣੀ ਸਾਰਾ ਸਾਡੇ ਮੇਰੇ ਵੱਡੇ ਭਰਾ ਤਾਂ ਨਹੀਂ ਹੈ, ਪਰ ਸਾਡੇ ਬੀਜੇਪੀ ਦੇ ਜ਼ਿਲ੍ਹੇ ਦੇ ਪ੍ਰਧਾਨ, ਇੱਕ ਗੱਲ ਜ਼ਰੂਰ ਕਹਿਣੀ ਹੈ, ਜਦੋਂ ਆਪਾਂ ਇੰਨੇ ਚਾਅ ਨਾਲ ਉਮੰਗਾਂ ਨਾਲ ਉਰੇ ਆਉਂਦੇ ਤੇ ਜ਼ਰੂਰ ਸਾਰੇ ਡਿਸਪਲਿਨ, ਆਪਾਂ ਭਗਵਾਨ ਨੂੰ ਨੇੜੇ ਨਹੀਂ, ਭਗਵਾਨ ਨੂੰ ਤਾਂ ਦੂਰੋਂ ਖੜੇ ਹੋ ਕੇ ਵੀ ਆਪਾਂ ਨਤਮਸਤਕ ਕਰਤਾ, ਹੱਥ ਜੋੜ ਕੇ, ਉਹਦੇ ਨਾਲ ਹੀ ਫਤਿਹ। ਆਪਾਂ ਬਚ ਕੇ, ਕਿਉਂਕਿ ਜੋ ਇੱਕ ਹਾਦਸਾ ਹੋਇਆ, ਮੈਂ ਉਹਦਾ ਬਾਹਲਾ ਜ਼ਿਕਰ ਨਹੀਂ ਕਰਦਾ, ਪਰ ਇੱਕ ਦੂਜੇ ਤੋਂ ਥੋੜਾ ਧੱਕਾ ਮੁੱਕੀ ਤੋਂ ਬਚ ਕੇ, ਕਿਉਂਕਿ ਬਹੁਤ ਬੱਚੇ ਹੁੰਦੇ ਆ ਵਿੱਚ, ਬਹੁਤ ਭਾਵਨਾ ਨਾਲ ਬਜ਼ੁਰਗ ਆਏ ਹੁੰਦੇ ਆ, ਉਹ ਚੀਜ਼ ਆਪਾਂ ਜ਼ਰੂਰ ਧਿਆਨ ਰੱਖਣਾ ਹੈ। ਤੇ ਜਿਵੇਂ ਕਿਹਾ ਮਾਨ ਜੀ ਨੇ ਵੀ ਕਿਸੇ ਵੇਲੇ भगवान का एक मंदिर था, आज पहले दो हुए, तीन हुए, चार। आज यहाँ पे जो ये जोत ये यात्रा के माध्यम से शुरू हुई और आपके साथ जो पंजाब केसरी जगबानी समूह ने हमेशा आके उन्होंने अपना योगदान दिया। आगे मल्ली साहब ते आज हर, मैं कह सकता हूं, जो नया अच्छा मोहल्ला बन रहा है, जो नई कॉलोनी बन रही है, वहां भगवान का स्थान और मंदिर भी बनता है। ये बड़ी बात, बहुत इस ये ये प्रचार है।
ये सच्चा प्रचार है, इसलिए इसका जो है वो ज्यादा से ज्यादा लोग इसमें जुड़ते जा रहे हैं। और मैं फिर पुरी तो है ही है, जैसे आपने कहा, वहां से तो एक जोत मैं समझता हूँ सारे देश में और दुनिया में, कोई दुनिया का मैं कोई ऐसा देश नहीं होगा जहां पे भगवान जगन्नाथ का मंदिर या नाम ना लिया जाए। ये बहुत बड़ी बात है। और काका जी, काका जी और ये सब आपकी टीम है, जितने लोग हैं शुरू से ये शहर को इस उमंगों, इस चाव में, इस खुशी में इस यात्रा के माध्यम से देखा जाता है। हर आदमी जितनी किसी की भावना है वो सेवा में अर्पित हो जाता है। जो कुछ उसे कर सकते हैं वो अपने परिवार, उनके परिवार लेके यहाँ पे स्टॉल हजारों के लगे हुए। और उसके बाद ऐसी सेवा भावना है आपको बाद में एक कहीं, मुझे याद है जब कॉर्पोरेशन अब तो नहीं है कोई, पर एक कहीं रैपर भी, एक कहीं इतनी मतलब सफाई का ध्यान रखा जाता है कि एक कोई भी गंदगी या कूड़ा ना देखे उसके बाद। इस तरीके से सारी जो सफाई है की जाती है। और फिर मैं एक बार ज्यादा समय ना लेते हुए बादशाह जी और उनकी सारी टीम और ये ट्रस्ट, हमारे मेहरा साहब, ਸਾਰੇ हमारे मेहरा साहब तो है ही, ਤੇ ਸਾਰੇ ਹੀ ਨੌ ਭਗਵਾਨ ਦਾ, ਉਹਦੇ ਵਿੱਚ ਸਾਰਿਆਂ ਦੇ ਨਾਮ ਆ। ਇੰਨੇ ਸ਼ਬਦਾਂ ਨਾਲ ਮੈਂ ਫੇਰ ਇੱਕ ਵਾਰੀ ਜਿੰਨੀ ਵੀ ਸੰਗਤ ਆ, ਜਿੰਨੀ ਵੀ ਸੰਗਤ ਖੜੀ ਆ ਦੂਰ ਤੱਕ, ਮੈਂ ਸਾਰਿਆਂ ਵੱਲੋਂ ਭਗਵਾਨ ਜਗਨਨਾਥ ਦੇ ਮੂਹਰੇ ਤੁਹਾਡੀ ਹਾਜ਼ਰੀ ਲਵਾਉਣਾ ਤੇ ਭਗਵਾਨ ਦੇ ਮੂਹਰੇ ਪ੍ਰਾਰਥਨਾ ਕਰਦਾ ਕਿ ਸਾਡਾ ਲੁਧਿਆਣੇ ਸ਼ਹਿਰ ਦੇ ਇਕੱਲੇ ਇਕੱਲੇ ਵਾਸੀ, ਜਿਹੜੀ ਸੰਗਤ ਉਰੇ ਖੜੀ ਆ, ਇਹਨਾਂ ਦੇ ਘਰੇ ਖੁਸ਼ੀਆਂ, ਇਹਨਾਂ ਦੇ ਘਰੇ ਖੇੜੇ ਰਹਿਣ, ਇਹਨਾਂ ਦੇ ਪਰਿਵਾਰ ਤਰੱਕੀਆਂ ਕਰਨ, ਇਹਨਾਂ ਦੇ ਪਰਿਵਾਰ ਖੁਸ਼ ਰਹਿਣ। ਪਰਮਾਤਮਾ ਕਿਸੇ ਦੀ ਜਗਨਨਾਥ ਕਿਸੇ ਦੇ ਘਰ ਦੁੱਖ ਕਲੇਸ਼ ਦੇ ਨਾ ਆਉਣ ਦੇਵੇ, ਸਾਰਿਆਂ ਦੇ ਘਰਾਂ 'ਚ ਖੁਸ਼ੀਆਂ, ਇਹ ਚਿਹਰੇ ਮੁਸਕਰਾਉਂਦੇ ਰਹਿਣ ਇਸੇ ਤਰੀਕੇ ਨਾਲ। ਇਹਦੇ ਵਿੱਚ ਹੀ ਤੇ ਮਾਂ ਪਿਓ ਦਾ ਅਸ਼ੀਰਵਾਦ ਆਪਣੇ ਬੱਚਿਆਂ ਤੇ ਰਹੇ, ਤੇ ਬੱਚਿਓ ਤੁਸੀਂ ਆਪਣੇ ਮਾਂ ਪਿਓ ਦਾ ਜ਼ਰੂਰ ਅਸ਼ੀਰਵਾਦ ਲੈਣਾ। ਰੱਬ ਇਹਨਾਂ ਵਿੱਚ ਹੀ ਆ। ਜੇ ਤੁਸੀਂ ਆਪਣੇ ਮਾਂ ਪਿਓ ਦਾ, ਬਜ਼ੁਰਗਾਂ ਦਾ ਆਸ਼ੀਰਵਾਦ ਲੈ ਲਿਆ ਤਾਂ ਤੁਹਾਨੂੰ ਸਮਝ ਲਓ ਰੱਬ ਮਿਲ ਗਿਆ। ਇਹ ਕੰਮ ਜ਼ਰੂਰ ਕਰਨਾ। ਤੇ ਸਾਡੇ ਮਾਤਾ ਜੀ ਥੱਲੇ ਖੜੇ ਆ, ਮੈਨੂੰ ਜਦੋਂ ਮੈਂ ਆਸ਼ੀਰਵਾਦ ਲੈਣਾ ਇਹਨਾਂ ਦਾ, ਮੈਨੂੰ ਐਂ ਲੱਗਦਾ ਮੈਨੂੰ ਰੱਬ ਮਿਲ ਗਿਆ। ਵੀਨਾ ਜੀ ਹੋਣੀ, ਸਾਡੇ ਸਾਰੇ ਹੀ, ਸਾਡੇ ਸਾਡਾ ਪਰਿਵਾਰ ਤੇ ਸਾਰੇ ਇੱਕ ਵਾਰ ਫੇਰ ਪ੍ਰਬੰਧਕਾਂ ਦਾ ਬਹੁਤ ਬਹੁਤ ਧੰਨਵਾਦ।